ਇੰਨੀਆਂ ਇੰਨੀਆਂ ਫੌਜਾਂ ਵੀ ਕੋਈ ਸਾਡੇ ਦੇਸ਼ ਤੇ ਚੜ੍ਹ ਕੇ ਨਾ ਆ ਜਾਵੇ, ਨਹੀਂ ਤੇ ਰੱਖ ਲੈਂਦੇ। ਅੱਜ ਵੀ ਵੇਖੋ ਬੜੇ ਬੜੇ, ਖਿਮਾ ਕਰੋ ਸਾਈਂ, ਕਈ ਤੇ ਇੰਨੇ ਇੰਨੇ ਵਹਿਮਾਂ ਭਰਮਾਂ ਦੇ ਚ ਅਜੇ ਤੱਕ ਪਏ ਹੋਏ ਆ। ਵੇਖੋ, ਬਾਣੀ ਨੇ ਕਹਿ ਤਾ ਕੋਈ ਜੰਤਰ ਮੰਤਰ ਨਹੀਂ ਜੇ ਹੁੰਦਾ, ਕੋਈ ਜੰਤਰ ਮੰਤਰ। ਜਾਪ ਸਾਹਿਬ ਦਾ ਆਪਾਂ ਜਦੋਂ ਪਾਠ ਕਰਦੇ ਨਾ, ਉਹਦੇ ਵਿੱਚ ਹੁੰਦਾ ਨਮੋ ਮੰਤਰ ਮੰਤਰੰ, ਨਮੋ ਜੰਤਰ ਜੰਤਰੰ। ਕਹਿੰਦੇ ਜਿਹੜਾ ਪ੍ਰਮਾਤਮਾ ਦਾ ਨਾਮ ਜਪਦਾ ਜੇ ਨਾ, ਕਹਿੰਦੇ ਉਹਦੇ ਉੱਤੇ ਕੋਈ ਜੰਤਰ ਮੰਤਰ, ਟੂਣੇ ਤਵੀਤਾਂ ਦਾ ਕੋਈ ਅਸਰ ਨਹੀਂ ਜੇ ਹੁੰਦਾ। ਤੇ ਪਰ ਅੱਜ ਕਈ ਵੇਖੋ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਜਿਨ੍ਹਾਂ ਨੂੰ ਵਿਸ਼ਵਾਸ ਨਹੀਂ, ਇਹੋ ਜਿਹੀਆਂ ਗੱਲਾਂ ਦੇ ਵਿੱਚ ਪਏ ਹੋਏ ਨੇ। ਕੋਈ ਵੇਖੋ, ਕੋਈ ਤਰ੍ਹਾਂ ਤਰ੍ਹਾਂ ਦੇ ਧਾਗੇ ਬੰਨ੍ਹੀ ਬੈਠਾ, ਕੋਈ ਤਰ੍ਹਾਂ ਤਰ੍ਹਾਂ ਦੀਆਂ ਮੁੰਦਰੀਆਂ ਪਾਈ ਬੈਠਾ ਜੀ, ਕਹਿੰਦੇ ਅਸੀਂ ਧਰਮੀ ਆ। ਸਾਨੂੰ ਤਾਂ ਕੜਾ ਦਿੱਤਾ ਸੀ, ਕੜਾ ਸੱਜੇ ਹੱਥ ਦੇ ਵਿੱਚ ਪਾਉਣ ਦਾ ਭਾਵ ਹੀ ਪਤਾ ਕੀ ਸੀ, ਕੜੇ ਦਾ ਮਤਲਬ ਕੀ ਹੈ? ਇਹ ਵਹਿਮਾਂ ਭਰਮਾਂ ਦੇ ਉੱਤੇ ਜਿੱਤ ਦਾ ਪ੍ਰਤੀਕ ਹੈ। ਵੀ ਸਿੱਖ ਕਿਸੇ ਵਹਿਮ ਭਰਮ ਨੂੰ ਨਹੀਂ ਮੰਨਦਾ, ਇਹ ਸਹੀ ਮਾਇਨਿਆਂ ਦੇ ਅੰਦਰ ਧਰਮੀ ਹੈ, ਵਿਖਾਵੇ ਵਾਲਾ ਧਰਮੀ ਨਹੀਂ ਹੈ। ਇਹ ਕੜਾ ਇਸ ਕਰਕੇ ਦਿੱਤਾ ਸੀ ਵੀ ਵਹਿਮਾਂ ਭਰਮਾਂ ਦੇ ਉੱਤੇ ਜਿੱਤ ਦਾ ਪ੍ਰਤੀਕ ਹੈ ਤੇ ਸਾਖੀ ਹੈਗੀ ਇਹਦੇ ਉੱਤੇ, ਪਰ ਹੁਣ ਸਮਾਂ ਨਹੀਂ ਲੱਗਿਆ।